Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਮੁਸਲਿਮ ਜਮਾਤ ਅਹਿਮਦੀਆ ਦੇ ਮੁੱਖ ਕੇਂਦਰ ਕਾਦੀਆਂ ਵਿਖੇ ਅੱਜ ਈਦ ਉਲ ਫਿਤਰ ਦੀ ਖੁਸ਼ੀ ਵਿੱਚ ਕਾਦੀਆਂ ਦੇ ਸਰਾਏ ਤਾਹਿਰ ਵਿਖੇ ਈਦ। ਅੱਜ ਦੇ ਸਮਾਰੋਹ ਦੀ ਪ੍ਰਧਾਨਗੀ ਮੁਸਲਿਮ ਜਮਾਤ ਅਹਿਮਦੀਆ ਦੇ ਮੁੱਖ ਸਕੱਤਰ ਮੌਲਾਨਾ ਮੁਹੰਮਦ ਇਨਾਮ ਗੌਰੀ ਕਰ ਰਹੇ ਸੀ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਮੁਸਲਿਮ ਜਮਾਤ ਅਹਿਮਦੀਆ ਵੱਲੋਂ ਦੁਨੀਆ ਵਿੱਚ ਅਮਨ ਸ਼ਾਂਤੀ ਲਈ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਦੀ ਭਰਪੂਰ ਸ਼ਲਾਘਾ ਕੀਤੀ। ਅੱਜ ਇਸ ਮੌਕੇ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਅਤੇ ਵਿਰੋਧੀ ਧਿਰ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ, ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਤ੍ਰਿਪਤ ਰਾਜਿੰਦਰ ਸਿੰਘ ਬਾਜਵਾ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਸਰਦਾਰ ਜਗਰੂਪ ਸਿੰਘ ਸੇਖਵਾਂ, ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਬਟਾਲਾ ਸ਼ਹਿਰੀ ਕਲਸੀ, ਗੁਰੂ ਨਾਨਕ ਦੇਵ ਜੀ ਦੀ 16ਵੀਂ ਪੀੜ੍ਹੀ ਦੇ ਬਾਬਾ ਸੁਖਦੇਵ ਸਿੰਘ ਬੇਦੀ, ਸ਼੍ਰੀ ਵਰਿੰਦਰ ਪ੍ਰਭਾਕਰ ਜੀ ਵਿਸ਼ੇਸ਼ ਤੌਰ ਤੇ ਮੌਜੂਦ ਸੀ।
ਈਦ ਦੇ ਮੁਬਾਰਕ ਮੌਕੇ ਤੇ ਅੱਜ ਮੈਂ ਤੇ ਮੇਰੇ ਬਹੁਤ ਸਾਰੇ ਸਾਥੀ, ਕਿਉਂਕਿ ਮੈਂ ਐਮਐਲਏ ਵੀ ਹਾਂ ਤੇ ਜਮਾਤ ਦੀ ਹਮੇਸ਼ਾ ਹੀ ਅਸ਼ੀਰਵਾਦ ਸਾਨੂੰ ਰਿਹਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਅਸੀਂ ਪਾਕਿਸਤਾਨ ਤੋਂ ਜਦੋਂ ਇੱਥੇ ਆ ਕੇ ਸ਼ੁਰੂ ਦੇ ਵਿੱਚ ਵਸਣੇ ਸ਼ੁਰੂ ਹੋਏ ਆ, ਮੇਰੇ ਸੁਰਗਵਾਸੀ ਪਿਤਾ ਦਾ ਸਤਨਾਮ ਸਿੰਘ ਬਾਜਵਾ ਜੀ ਤੋਂ ਲੈ ਕੇ ਅੱਜ ਦੇ ਦਿਨ ਤੱਕ ਸਾਡਾ ਬਿਲਕੁਲ ਪਰਿਵਾਰ ਦਾ ਰਿਸ਼ਤਾ, ਨਹੁੰ ਤੇ ਮਾਸ ਦਾ ਰਿਸ਼ਤਾ ਹੈ। ਤੇ ਮੈਨੂੰ ਬਹੁਤ ਜ਼ਿਆਦਾ ਇਸ ਗੱਲ ਦਾ ਫਖਰ ਹੈ ਕਿ ਜਦੋਂ ਵੀ ਮੈਂ ਬਾਹਰਲੇ ਦੇਸ਼ਾਂ ਵਿੱਚ ਗਿਆ, ਭਾਵੇਂ ਅਮਰੀਕਾ ਹੋਏ, ਕੈਨੇਡਾ ਹੋਏ, ਯੂਰਪੀਅਨ ਯੂਨੀਅਨ ਹੋਏ, ਜਾਂ ਹੁਣ ਜਿਸ ਤਰ੍ਹਾਂ ਇਸ ਸਾਲ ਮੈਂ ਹੁਣ ਜਲਦੀ ਦੇ ਵਿੱਚ ਹੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵੀ ਜਾਣਾ, ਜਿੱਥੇ ਜਿੱਥੇ ਵੀ ਗਏ ਹਾਂ, ਸਾਰੀਆਂ ਸਰਕਾਰਾਂ ਨੇ ਤੇ ਸਾਰੇ ਉੱਥੋਂ ਦੀ ਜਿਹੜੀ ਸੁਸਾਇਟੀ ਹੈ, ਉਹਨਾਂ ਤਾਰੀਫ ਕੀਤੀ ਕਿ ਇੱਕ ਇਸ ਕਿਸਮ ਦੀ ਜਮਾਤ ਹੈ ਜਿਨ੍ਹਾਂ ਨੇ ਹਮੇਸ਼ਾ ਜਿਸ ਦੇਸ਼ 'ਚ ਗਏ ਨੇ, ਉਸ ਦੇਸ਼ ਦੇ ਬਕਾਇਦਾ ਤੌਰ ਉਹਨਾਂ ਦੇ ਕਾਇਦੇ ਤੇ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਨੇ, ਨੈਸ਼ਨਲਿਸਟ ਨੇ, ਸੈਕੂਲਰ ਨੇ, ਹਿਊਮਨਟੇਰੀਅਨ ਨੇ। ਸਾਰਿਆਂ ਵੱਡੀ ਗੱਲ ਹੈ ਅੱਜ ਦੇ ਦਿਨ ਕਹਿੰਦੇ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ। ਕਿਤੇ ਵੀ ਦੁਨੀਆ ਦੇ ਵਿੱਚ ਕੋਈ ਕਿਸੇ ਕਿਸਮ ਦੀ ਨੈਚੁਰਲ ਡਿਜ਼ਾਸਟਰ ਹੋਇਆ ਤੇ ਜਮਾਤ ਨੇ ਹਮੇਸ਼ਾ ਉੱਥੇ ਆਪਣਾ ਨੁਮਾਇਆਂ ਰੋਲ ਕੀਤਾ। ਕਦੀ ਇਹ ਨਹੀਂ ਵੇਖਿਆ ਕਿ ਸਾਡੀ ਜਮਾਤ ਦੇ ਲੋਕ ਨੇ ਜਾਂ ਸਾਡੇ ਧਰਮ ਦੇ ਲੋਕ ਨੇ, ਉਹਨੇ ਹਿਊਮਨਟੇਰੀਅਨ ਗਰਾਊਂਡਸ ਤੇ ਉੱਥੇ ਜਾ ਕੇ ਮਦਦ ਕੀਤੀ ਹੈ। ਸੋ ਅੱਜ ਈਦ ਦੇ ਮੁਬਾਰਕ ਮੌਕੇ ਤੇ ਜਿੱਥੇ ਜਿੱਥੇ ਵੀ ਸਾਡੇ ਜਮਾਤ ਅਹਿਮਦੀਆ ਦੇ ਮੇਰੇ ਵੀਰ ਬੈਠੇ ਨੇ, ਉਹਨਾਂ ਸਾਰਿਆਂ ਨੂੰ ਮੈਂ ਕਾਦੀਆਂ ਤੋਂ ਦਿਲੀ ਮੁਬਾਰਕਬਾਦ ਪੇਸ਼ ਵੀ ਕਰਾਂਗਾ ਤੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਸੀਂ ਅਰਦਾਸ ਵੀ ਕਰਾਂਗੇ ਕਿ ਇਹੀ ਆਪਸੀ ਭਾਈਚਾਰਾ ਬਣਿਆ ਰਹੇ ਤੇ ਜਮਾਤ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਬਹੁਤ ਬਹੁਤ ਸ਼ੁਕਰੀਆ।
ਨਹੀਂ ਆਈ, ਈਦ ਦਾ ਫੰਕਸ਼ਨ ਸੀ, ਹਰ ਸਾਲ ਦੀ ਤਰ੍ਹਾਂ ਪਾਰਟੀ ਕਰਦੇ ਨੇ, ਸਾਰੇ ਸ਼ਹਿਰ ਵਾਸੀ ਇਕੱਠੇ ਕਰਦੇ ਨੇ। ਤੇ ਸਾਡੇ ਸਾਹਮਣੇ ਗੁਲਦਸਤਾ ਬੈਠਾ, ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰੇ ਅਸੀਂ ਇਕੱਠੇ ਬਹਿੰਦੇ ਹਾਂ। ਤੇ ਜਿਹੜਾ ਜਮਾਤ ਦਾ ਅਸੂਲ ਹੈ, ਜੋ ਸੰਦੇਸ਼ ਹੈ, Love for all, hatred for none, ਸਾਰਿਆਂ ਲਈ ਪਿਆਰ, ਨਫ਼ਰਤ ਕਿਸੇ ਲਈ ਨਹੀਂ। ਉਸ ਸੰਦੇਸ਼ ਦੀ ਅੱਜ ਕੱਲ੍ਹ ਬਹੁਤ ਜ਼ਰੂਰਤ ਹੈ। ਤੇ ਸਾਰੀ ਦੁਨੀਆ 'ਚ ਅੱਗ ਲੱਗੀ ਪਈ, ਲੜਾਈ ਚੱਲਣ ਡਈ ਕਿਸੇ ਨਾ ਕਿਸੇ ਪਾਸੇ। ਸੋ ਉਹਨਾਂ ਦੇ ਹਜ਼ੂਰ ਸਾਹਿਬ ਵੱਖ ਵੱਖ ਮੁਲਕਾਂ 'ਚ ਗਏ ਨੇ ਤੇ ਸੰਦੇਸ਼ ਉਹਨਾਂ ਸਾਰੇ ਮੁਲਕਾਂ 'ਚ ਦਿੱਤਾ ਵਾ ਵੀ ਆਓ ਨਫ਼ਰਤ ਨੂੰ ਛੱਡੀਏ, ਲੜਾਈਆਂ ਬੰਦ ਕਰੀਏ ਤੇ ਰਲ ਮਿਲ ਕੇ ਰਹੀਏ। ਸੋ ਇਸ ਸੰਦੇਸ਼ ਦੀ ਸਾਡੇ ਹਿੰਦੁਸਤਾਨ 'ਚ ਵੀ ਲੋੜ ਆ ਤੇ ਬਾਹਰਲੇ ਮੁਲਕਾਂ 'ਚ ਵੀ ਲੋੜ ਆ। ਤੇ ਖਾਸ ਕਰਕੇ ਜਿਹੜੇ ਸਾਡੇ ਰਾਜ ਭਾਗ ਕਰਦੇ ਨੇ, ਉਹਨਾਂ ਸਾਰਿਆਂ ਲਈ ਵੀ ਸਾਰਿਆਂ ਨੂੰ ਨਾਲ ਲੈ ਕੇ ਤੁਰੋ, ਇੱਕ ਦੂਜੇ ਨਫ਼ਰਤ ਜਿਹੜੀ ਭੁਲਾ ਦਿਓ, ਉਹਨੂੰ ਘਟਾਓ ਤੇ ਫਿਰ ਹੱਸ ਖੇਡ ਕੇ ਇਸ ਮੁਲਕ 'ਚ ਰਹੀਏ।
ਅੱਜ ਕਾਦੀਆਂ ਵਿਖੇ ਅਹਿਮਦੀਆ ਜਮਾਤ ਜਿਹੜੇ ਸਾਡੇ ਪਰਿਵਾਰ ਨੇ, ਹਰ ਸਾਲ ਜਿਹੜੀ ਈਦ ਵਾਸਤੇ ਜਦੋਂ ਸਾਰਾ ਪਰਿਵਾਰ ਇਕੱਠਾ ਕਰਦੇ ਨੇ ਔਰ ਮੈਨੂੰ ਖੁਸ਼ੀ ਹੁੰਦੀ ਹੈ ਕਿ ਈਦ ਇੱਕ ਪਿਆਰ ਦਾ ਪੈਗਾਮ, ਇੱਕ ਗੁਲਦਸਤਾ, ਔਰ ਇਹ ਜਿਹੜਾ ਮੈਂ ਕਹਿ ਸਕਦਾ ਵੀ ਇਹ ਪਿਆਰ ਦਾ ਪੈਗਾਮ ਜਿਹੜਾ ਇਹ ਦੁਨੀਆ ਦੇ ਵਿੱਚ ਇਹਨਾਂ ਦਾ ਹਰ ਪਰਚੇ ਤਰੀਕੇ ਦੇ ਨਾਲ ਪਹੁੰਚਦਾ ਵੀ ਹੈ। ਔਰ ਮੈਨੂੰ ਖੁਸ਼ੀ ਹੁੰਦੀ ਹੈ ਵੀ ਸਾਡੇ ਮੇਰੇ ਲੋਕ ਸਭਾ ਏਰੀਏ ਦੇ ਵਿੱਚ ਐਸੇ ਪਿਆਰ ਕਰਨ ਵਾਲੇ ਲੋਕ ਜਿਹੜੇ ਨੇ, ਉਹ ਰਹਿੰਦੇ ਨੇ।
ਕਿ ਅੱਜ ਦੇਖਦੇ ਹਾਂ ਸਾਰੇ ਧਰਮਾਂ ਦੇ ਲੋਕ ਮੰਚ ਤੇ?
ਦੇਖੋ ਜੀ, ਇੱਕ ਮੈਸੇਜ ਹੈ ਸਾਡੀ ਅਹਿਮਦੀਆ ਜਮਾਤ ਦਾ, ਇੱਕ ਮੈਸੇਜ ਹੈ, ਇੱਕ ਗੁਲਦਸਤਾ ਹੈ। ਹਰ ਧਰਮ ਦਾ ਲੋਕ ਇੱਥੇ, ਇੱਥੇ ਸਿੱਖ ਵੀ ਨੇ, ਹਿੰਦੂ ਵੀ ਨੇ, ਮੁਸਲਮਾਨ ਵੀ ਨੇ। ਈਦ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਇੱਕ ਪਿਆਰ ਦਾ ਪੈਗਾਮ ਜਿਹੜਾ ਉਹ ਪ੍ਰਤੱਖ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। ਔਰ ਮੈਂ ਸਦਾ ਰਿਣੀ ਵੀ ਹਾਂ, ਕਿਉਂਕਿ ਮੈਂ ਅਕਸਰ ਹਰ ਇੱਕ ਨੂੰ ਕਹਿੰਦਾ ਵੀ ਜਿਹੜੇ ਵੀ ਲੋਕਾਂ, ਜਿਹੜੇ ਵੀ ਧਰਮ ਤੋਂ ਸਾਨੂੰ ਵਧੀਆ ਸੇਧ ਮਿਲਦੀ ਹੈ, ਉੱਥੋਂ ਸਿੱਖਣਾ ਚਾਹੀਦਾ।
ਅੱਜ ਅਸੀਂ ਜਮਾਤ ਅਹਿਮਦੀਆ ਦਾ ਜੋ ਇੰਟਰਨੈਸ਼ਨਲ ਹੈੱਡਕੁਆਰਟਰ ਆ, ਕਾਦੀਆਂ ਦੀ ਮੁਕੱਦਸ ਧਰਤੀ ਤੇ ਇਕੱਤਰ ਹੋਏ ਹਾਂ ਔਰ ਹਰ ਸਾਲ ਦੀ ਤਰ੍ਹਾਂ ਈਦ ਮਿਲਨ ਦੀ ਅੱਜ ਇੱਥੇ ਪਾਰਟੀ ਰੱਖੀ ਗਈ ਹੈ ਔਰ ਇਸ ਪਾਰਟੀ ਦੇ ਵਿੱਚ ਸਾਰੇ ਹੀ ਪੋਲੀਟੀਕਲ ਪਾਰਟੀਆਂ ਤੋਂ ਨੁਮਾਇੰਦੇ ਆਏ ਨੇ, ਧਾਰਮਿਕ ਸ਼ਖਸੀਅਤਾਂ ਆਈਆਂ ਨੇ, ਸਮਾਜਿਕ ਸ਼ਖਸੀਅਤਾਂ ਆਈਆਂ ਨੇ ਔਰ ਕਾਦੀਆਂ ਔਰ ਲਾਗੇ ਦੇ ਜਿਹੜੇ ਪਿੰਡ ਨੇ, ਉੱਥੋਂ ਦੇ ਜਿਹੜੇ ਮੋਤਬਰ ਸੱਜਣ ਨੇ, ਉਹ ਆਏ ਨੇ। ਸੋ ਇੱਕ ਪਿਆਰ ਦਾ ਗੁਲਦਸਤਾ ਹੈ। ਸਾਰਿਆਂ ਨੂੰ ਹਰ ਸਾਲ ਬੁਲਾਇਆ ਜਾਂਦਾ ਹੈ ਔਰ ਸਾਰੇ ਹੀ ਜਿਹੜੇ ਆ ਜਮਾਤ ਅਹਿਮਦੀਆ ਦੇ ਨਾਲ ਬਹੁਤ ਪਿਆਰ ਤੇ ਇਤਫਾਕ ਰੱਖਦੇ ਆ। ਸੋ ਸਾਰੇ ਹੀ ਬੜੇ ਵੱਡੀ ਗਿਣਤੀ ਚ ਅੱਜ ਇੱਥੇ ਜਿਹੜੇ ਆ ਉਹ ਬੜੀ ਇੱਕ ਕਰੀਮ ਇਲਾਕੇ ਦੀ, ਸਾਡੀ ਜ਼ਿਲ੍ਹੇ ਦੀ ਮੈਂ ਕਹਾਂਗਾ ਕਿ ਇੱਥੇ ਪਹੁੰਚੇ ਆ। ਸੋ ਮੈਂ ਸਾਰਿਆਂ ਨੂੰ ਇਸ ਮੁਕੱਦਸ ਮੌਕੇ ਤੇ ਜਿਹੜਾ ਵਾ ਬਹੁਤ ਬਹੁਤ ਵਧਾਈ ਦਿੰਦਾ ਔਰ ਜਮਾਤ ਅਹਿਮਦੀਆ ਦਾ ਖਾਸ ਕਰਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਮੈਨੂੰ ਔਰ ਸਾਡੇ ਸਾਰੇ ਸਾਥੀਆਂ ਨੂੰ ਮੌਕਾ ਬਣਨ ਦਾ ਜਿਹੜਾ ਉਹ ਮੌਕਾ ਦਿੱਤਾ। ਔਰ ਜਿਹੜਾ ਮੈਸੇਜ ਇੱਥੋਂ ਹਰ ਸਾਲ ਹੀ ਦਿੱਤਾ ਜਾਂਦਾ, "Love for all, hatred for none", ਇਹ ਇੱਕ ਬਹੁਤ ਵੱਡਾ ਮੈਸੇਜ ਹੈ। ਔਰ ਇਸ ਵੇਲੇ ਜਿਸ ਤਰ੍ਹਾਂ ਦੇ ਦੁਨੀਆ ਦੇ ਵਿੱਚ ਹਿੰਸਾ ਹੋ ਰਹੀਆਂ ਨੇ, ਵੱਖ-ਵੱਖ ਦੇਸ਼ਾਂ ਦੇ ਵਿੱਚ ਲੜਾਈਆਂ ਲੱਗੀਆਂ ਹੋਈਆਂ ਨੇ, ਇਹ ਮੈਸੇਜ ਜਿਹੜਾ ਵਾ ਬਹੁਤ ਜ਼ਰੂਰੀ ਹੈ। ਔਰ ਜੇ ਕੋਈ ਲੜਾਈ ਰੋਕ ਸਕਦਾ ਹੈ, ਤਾਂ ਧਾਰਮਿਕ ਸ਼ਖਸੀਅਤ ਹੀ ਰੋਕ ਸਕਦੀ ਹੈ। ਸੋ ਹਜ਼ੂਰ ਸਾਹਿਬ ਜਿਹੜੇ ਆ, ਉਹ ਸਾਰੀ ਦੁਨੀਆ ਦੇ ਵਿੱਚ ਜਿਹੜਾ ਇਹਨੂੰ ਇੱਕ ਮਿਸ਼ਨ ਬਣਾ ਕੇ ਚੱਲੇ ਹੋਏ ਆ ਔਰ ਦੁਨੀਆ ਦੇ ਵਿੱਚ ਸ਼ਾਂਤੀ ਕਿੱਦਾਂ ਕਰਨੀ ਹੈ, ਉਹਦਾ ਸੰਦੇਸ਼ ਜਿਹੜਾ ਉਹ ਵੱਖ-ਵੱਖ ਜਿਹੜੇ ਦੇਸ਼ ਨੇ, ਉਹਨਾਂ ਦੀਆਂ ਪਾਰਲੀਮੈਂਟ 'ਚ ਜਾ ਕੇ, ਉਹਨਾਂ ਦੇ ਸਟੇਟ ਹੈਡਸ ਨੂੰ ਮਿਲ ਕੇ ਜਿਹੜਾ ਉਹ ਆਪਣਾ ਸ਼ਾਂਤੀ ਦਾ ਪੈਗਾਮ ਸਾਰੀ ਦੁਨੀਆ ਦੇ ਵਿੱਚ ਦੇ ਰਹੇ ਆ। ਸੋ ਇਹਦੀ ਬੜੀ ਮੈਂ ਸਰਾਹਨਾ ਕਰਦਾ ਔਰ ਸਾਨੂੰ ਬੜਾ ਮਾਣ ਪ੍ਰਾਪਤ ਹੈ, ਕਿਉਂਕਿ ਜਿਹੜਾ ਅਹਿਮਦੀਆ ਜਮਾਤ ਦਾ ਜਿਹੜਾ ਓਰੀਜਨ ਹੋਇਆ ਵਾ, ਉਹ ਕਾਦੀਆਂ ਦੀ ਮੁਕੱਦਸ ਧਰਤੀ ਤੋਂ ਹੋਇਆ ਔਰ ਅੱਜ ਇਹ ਫੁਲਵਾੜੀ ਜਿਹੜੀ ਆ ਦੁਨੀਆ ਦੇ ਹਰ ਮੁਲਕ ਤੱਕ ਜਿਹੜੀ ਆ ਫੈਲ ਗਈ ਆ। ਸੋ ਇਹਦੀ ਜਿਹੜੀ ਖੁਸ਼ਬੂ, ਜਿਹਨੂੰ ਅਸੀਂ ਦੁਨੀਆ 'ਚ ਕਿਤੇ ਵੀ ਜਾਂਦੇ ਆ, ਸੋ ਇਹਦੀ ਮਹਿਕ ਜਿਹੜੀ ਆ ਉਹ ਸਾਨੂੰ ਸਾਰੀ ਦੁਨੀਆ 'ਚ ਮਿਲਦੀ ਆ ਔਰ ਸਭ ਤੋਂ ਪੀਸ ਲਵਿੰਗ ਕਮਿਊਨਿਟੀ ਆ ਔਰ ਹਰ ਇੱਕ ਦਾ ਭਲਾ ਚਾਹੁਣ ਵਾਲੀ ਕਮਿਊਨਿਟੀ ਆ। ਸੋ ਮੈਂ ਅੱਲਾਹ ਤਾਲਾ ਅੱਗੇ ਵੀ ਅਰਦਾਸ ਕਰਦਾ ਕਿ ਇਹ ਜਮਾਤ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਵੇ ਔਰ ਜਿਹੜਾ ਇਹਨਾਂ ਦਾ ਮੈਸੇਜ ਆ, "Love for all, hatred for none", ਇਹ ਸਾਰੀ ਦੁਨੀਆ ਅਪਣਾਵੇ ਔਰ ਤੀਜੀ ਜਿਹੜੀ ਵਿਸ਼ਵ ਜੰਗ ਆ, ਉਹ ਇਸੇ ਤਰ੍ਹਾਂ ਹੀ ਰੋਕੀ ਜਾ ਸਕਦੀ ਆ, ਨਹੀਂ ਤੇ ਹੋਰ ਕੋਈ ਹੱਲ ਜਿਹੜਾ ਉਹ ਨਹੀਂ ਰਹਿ। ਬਹੁਤ ਬਹੁਤ ਧੰਨਵਾਦ।